ਸਾਰੇ ਪੱਤਰਕਾਰ ਦੋਸਤਾਂ ਦਾ ਸਭ ਤੋਂ ਪਹਿਲਾਂ ਮੈਂ ਇਸ ਪ੍ਰੈਸ ਕਾਨਫਰੰਸ ਸਵਾਗਤ ਕਰਦਾ ਹਾਂ, ਤੁਹਾਡਾ ਜੀ ਆਇਆਂ ਨੂੰ, ਤੁਹਾਡਾ ਧੰਨਵਾਦ। ਔਰ ਮੇਰੇ ਨਾਲ ਇਸ ਪ੍ਰੈਸ ਕਾਨਫਰੰਸ ਸਾਡੇ ਸੀਨੀਅਰ ਲੀਡਰ, ਜਿਹੜੇ ਸਾਡੇ ਜਲੰਧਰ ਦੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਹੈ ਜਗਤਾਰ ਸਿੰਘ ਸੰਘੇੜਾ ਜੀ, ਔਰ ਸਾਡੇ ਅਹ, ਜ਼ਿਲ੍ਹਾ ਸੈਕਟਰੀ ਗੁਰਿੰਦਰ ਸਿੰਘ ਜੀ ਵੀ ਬੈਠੇ ਆ ਮੇਰੇ ਨਾਲ। ਪੱਤਰਕਾਰ ਵੀਰੋ, ਜਲੰਧਰ ਦੀ ਬਾਈ ਇਲੈਕਸ਼ਨ 'ਚ ਜਿਸ ਦਿਨ ਦੀ ਸ਼ੁਰੂ ਹੋਈ ਹੈ ਕੰਪੇਨ, ਹਰ ਰੋਜ਼ ਬੀਜੇਪੀ ਔਰ ਕਾਂਗਰਸ ਦੇ ਜਿਹੜੇ ਕੈਂਡੀਡੇਟ ਹੈ, ਖਾਸ ਕਰ ਭਾਜਪਾ ਦਾ ਜਿਹੜਾ ਕੈਂਡੀਡੇਟ ਹੈ, ਹਰ ਰੋਜ਼ ਉਹਦੇ ਨਵੇਂ-ਨਵੇਂ ਕਾਰਨਾਮੇ ਜਿਹੜੇ ਆ ਉਹ ਸਾਹਮਣੇ ਆ ਰਹੇ ਆ। ਔਰ ਕਾਰਨਾਮੇ ਵੀ ਕਾਰਨਾਮੇ ਵੀ ਐਸੇ ਆ, ਕੋਈ ਕਹਿੰਦਾ ਜੀ ਮੇਰੇ ਨਾਲ ਠੱਗੀ ਮਾਰੀ ਹੈ, ਕੋਈ ਕਹਿੰਦਾ ਜੀ ਸੱਟਾ ਚਲਾਇਆ ਹੈ, ਕੋਈ ਕਹਿੰਦਾ ਜੀ ਫਰਾਡ ਕੀਤਾ ਹੈ, ਕੋਈ ਕਹਿੰਦਾ ਜੀ ਐਕਸਟੋਰਸ਼ਨ ਮੰਗੀ ਜਾਂਦੀ ਹੈ। ਔਰ ਅੱਜ ਵੀ ਜਿਹੜਾ ਮੈਂ ਮਸਲਾ ਤੁਹਾਡੇ ਨੂੰ ਲੈ ਕੇ ਰੂਬਰੂ ਹੋਇਆ, ਉਹਦੇ 'ਚ ਵੀ ਜਲੰਧਰ ਦੇ ਬੜੇ ਇੱਕ ਬੜੇ ਇੱਜ਼ਤਦਾਰ ਪਰਿਵਾਰ ਜਿਹੜਾ, ਜਿਨ੍ਹਾਂ ਦਾ ਬੇਟਾ ਜਿਹੜਾ ਸੰਦੀਪ ਕੁਮਾਰ ਆਸਟ੍ਰੇਲੀਆ 'ਚ ਰਹਿੰਦਾ ਹੈ, ਕੁਝ ਮਹੀਨੇ ਪਹਿਲਾਂ ਉਹਨਾਂ ਦਾ ਇੱਕ ਪਰਿਵਾਰਿਕ ਡਿਸਪਿਊਟ ਸੀ, ਜਿਹੜਾ ਮਸਲਾ ਵੱਧਦਾ ਵੱਧਦਾ ਜਿਹੜਾ ਪੁਲਿਸ ਤੱਕ ਚਲੇ ਗਿਆ। ਇਨ ਬਿਟਵੀਨ ਜਲੰਧਰ ਤੋਂ ਉਸ ਟਾਈਮ ਜਿਹੜੇ ਵਿਧਾਇਕ ਸੀ ਸ਼ੀਤਲ ਅੰਗੁਰਾਲ ਜੀ, ਜਿਹੜੇ ਭਾਜਪਾ ਦੇ ਕੈਂਡੀਡੇਟ ਹੈ ਹੁਣ, ਉਹਨਾਂ ਤੱਕ ਪਹੁੰਚ ਗਿਆ ਤੇ ਉਹਨਾਂ ਨੇ ਸੰਦੀਪ ਕੁਮਾਰ ਉਹਨਾਂ ਨੂੰ ਕਿਹਾ ਜੀ ਅਸੀਂ ਤੁਹਾਡਾ ਸਮਝੌਤਾ ਕਰਾ ਦਿੰਨੇ ਆ, ਪਰ ਪੈਸੇ ਲੱਗਣਗੇ। ਔਰ ਸੰਦੀਪ ਕੁਮਾਰ ਜੀ ਕੋ, ਜਿਹੜਾ ਆਸਟ੍ਰੇਲੀਆ ਦਾ ਰਹਿਣ ਵਾਲਾ ਹੈ, ਜਿਹਦਾ ਪਰਿਵਾਰ ਇੱਥੇ ਰਹਿੰਦਾ ਹੈ, ਉਹਦੇ ਕੋ ਪੰਜ ਲੱਖ ਵੀਹ ਹਜ਼ਾਰ ਰੁਪਈਆ ਇਸ ਕਰਕੇ ਕਿ ਪੁਲਿਸ ਸਟੇਸ਼ਨ 'ਚ ਮੈਂ ਤੁਹਾਡਾ ਸਮਝੌਤਾ ਕਰਾ ਦੂੰਗਾ, ਪੰਜ ਲੱਖ ਵੀਹ ਹਜ਼ਾਰ ਰੁਪਏ ਦਾ ਅਮਾਉਂਟ ਸ਼ੀਤਲ ਅੰਗੁਰਾਲ ਦੇ ਭਰਾ ਰਾਜਨ ਅੰਗੁਰਾਲ ਨੇ on the behalf of Sheetal Angural ਲੈ ਲਿਆ। ਔਰ ਗੱਲ ਇੱਥੇ ਨਹੀਂ ਖਤਮ ਹੋਈ, ਉਹਨਾਂ ਨੂੰ ਕਿਹਾ ਗਿਆ ਵੀ ਦੋ ਲੱਖ ਰੁਪਈਆ ਹੋਰ ਚਾਹੀਦਾ, ਫਿਰ ਮੈਟਰ ਜਿਹੜਾ ਆ ਪੂਰੀ ਤਰ੍ਹਾਂ ਖਤਮ ਹੋਊਗਾ। ਪੰਜ ਲੱਖ ਵੀਹ ਹਜ਼ਾਰ ਰੁਪਏ ਦਾ ਉਹਨਾਂ ਕੋਲ ਰਿਕਾਰਡ ਵੀ ਹੈ ਸੰਦੀਪ ਕੁਮਾਰ ਜੀ ਕੋਲ, ਉਹਨਾਂ ਕੋਲ ਇਹਨਾਂ ਦੀਆਂ ਰਿਕਾਰਡਿੰਗਸ ਵੀ ਹੈ ਜਿਹਦੇ 'ਚ ਇਹ ਮੰਗ ਕਰ ਰਿਹਾ ਇਹਨਾਂ ਦਾ ਭਰਾ ਰਾਜਨ ਅੰਗੁਰਾਲ, ਸ਼ੀਤਲ ਅੰਗੁਰਾਲ ਦਾ ਭਰਾ ਜਿਹੜਾ, ਕਿਉਂਕਿ ਕੰਮ ਇਹਨਾਂ ਨੇ ਵੰਡੇ ਹੋਏ ਸੀ। ਕੰਮ ਇਹਨਾਂ ਨੇ ਇਸ ਤਰ੍ਹਾਂ ਵੰਡੇ ਸੀ ਜਿਹੜਾ ਕਾਰੋਬਾਰ ਹੈ, ਪੈਸੇ ਦਾ ਸਾਰਾ ਲੈਣਾ ਦੇਣਾ ਹੈ, ਲੇਖਾ ਜੋਖਾ, ਉਹ ਰਾਜਨ ਅੰਗੁਰਾਲ ਰੱਖੂਗਾ। ਰਾਜਨੀਤਿਕ ਤਾਕਤ ਜਿਹੜੀ ਆ, ਉਹ ਸ਼ੀਤਲ ਅੰਗੁਰਾਲ, ਜਿਹੜਾ ਬੀਜੇਪੀ ਦਾ ਵਿਧਾਇਕ ਵਾਸਤੇ ਇਲੈਕਸ਼ਨ ਕੰਟੈਸਟ ਕਰ ਰਿਹਾ ਜਲੰਧਰ ਵੈਸਟ ਤੋਂ, ਰੱਖੂਗਾ। ਔਰ ਇਹਦੇ ਵਿੱਚ ਇਹਨਾਂ ਦੀ ਇੱਕ ਕੜੀ ਹੋਰ ਸੀ, ਅਯੂਬ ਖਾਨ, ਉਹਨਾਂ ਦਾ ਰਾਈਟ ਹੈਂਡ ਮੰਨਿਆ ਜਾਂਦਾ। ਅਯੂਬ ਖਾਨ ਪੁਲਿਸ ਸਟੇਸ਼ਨ ਲੈ ਕੇ ਗਿਆ ਮਿਸਟਰ ਸੰਦੀਪ ਕੁਮਾਰ, ਜਿਨ੍ਹਾਂ ਦੀ ਕੰਪਲੇਂਟ ਦੇ ਬਿਹਾਫ ਤੇ ਅੱਜ ਮੈਂ ਤੁਹਾਡੇ ਨਾਲ ਰੂਬਰੂ ਹੋਇਆ। ਅਯੂਬ ਖਾਨ, ਰਾਜਨ ਅੰਗੁਰਾਲ ਨੇ ਕਿਹਾ ਵੀ ਅਯੂਬ ਖਾਨ ਜਿਹੜਾ ਆ, ਇਹ ਤੇ ਅੱਖਾਂ ਮੀਚ ਕੇ ਤੁਸੀਂ ਭਰੋਸਾ ਕਰੋ, ਮੇਰਾ ਬੰਦਾ ਹੈ, ਥਾਣੇ 'ਚ ਵੀ ਤੁਹਾਡੇ ਨਾਲ ਜਾਊਗਾ, ਇੰਨੇ ਪੈਸੇ ਇਹਨੂੰ ਫੜਾ ਦਿਓ। ਜੋ ਜਿਸ ਤਰ੍ਹਾਂ ਦੀ ਰਿਕਾਰਡਿੰਗ ਸਾਰੀ ਹੋਈ ਆ, ਅੱਡ ਅੱਡ ਕਿਸ਼ਤਾਂ 'ਚ ਪੈਸੇ ਲਏ ਗਏ। ਫਿਰ ਉਹਨਾਂ ਨੂੰ ਅੱਜ ਤੋਂ ਤਕਰੀਬਨ ਡੇਢ ਦੋ ਮਹੀਨੇ ਪਹਿਲਾਂ ਕਹਿ ਦਿੱਤਾ ਗਿਆ ਕਿ ਤੁਹਾਡਾ ਮੈਟਰ ਜਿਹੜਾ ਆ, ਉਹ ਸੌਰਟ ਆਊਟ ਹੋ ਗਿਆ ਤੇ ਤੁਸੀਂ ਬੇਫਿਕਰ ਰਹੋ। ਲੇਕਿਨ ਇਨ ਬਿਟਵੀਨ ਉਹਨਾਂ ਨੂੰ ਫਿਰ ਪੁਲਿਸ ਸਟੇਸ਼ਨ ਤੋਂ ਕਾਲ ਆਉਂਦੀ ਆ ਸੰਦੀਪ ਕੁਮਾਰ ਨੂੰ ਵੀ ਤੁਹਾਡਾ ਮੈਟਰ ਹੈ, ਤੁਹਾਡੀ ਪੇਸ਼ੀ ਹੈ, ਤੁਸੀਂ ਆ ਕੇ ਜਾਓ। ਜਦੋਂ ਸੰਦੀਪ ਕੁਮਾਰ ਰਾਜਨ ਅੰਗੁਰਾਲ ਨਾਲ ਸੰਪਰਕ ਕਰਦਾ ਹੈ ਥਰੂ ਅਯੂਬ ਅਯੂਬ ਖਾਨ, ਤੇ ਉਹਨੂੰ ਕਿਹਾ ਜਾਂਦਾ ਜੀ ਉਹ ਪੰਜ ਲੱਖ ਵੀਹ ਹਜ਼ਾਰ ਚ ਤੇ ਗੱਲ ਬਣੀ ਨਹੀਂ, ਰੁਪਈਆ ਦੋ ਲੱਖ ਹੋਰ ਲੱਗੂਗਾ, ਫਿਰ ਤੁਹਾਡਾ ਮੈਟਰ ਸ਼ਾਰਟ ਆਊਟ ਸੌਰਟ ਆਊਟ ਜਿਹੜਾ ਹੈ ਖਤਮ ਹੋ ਜਾਊਗਾ। ਔਰ ਇਸੇ ਦੌਰਾਨ ਜਿਹੜਾ ਸੰਦੀਪ ਕੁਮਾਰ ਤੇ ਦੂਜੀ ਪਾਰਟੀ ਦਾ ਡਿਸਪਿਊਟ ਸੀ ਆਪਸ, ਉਹਨਾਂ ਨੇ ਇੱਕ ਸਮਝੌਤੇ ਦੀ ਪ੍ਰਕਿਰਿਆ ਰਿਸ਼ਤੇਦਾਰੀ ਦੇ ਥਰੂ ਚਲਾਈ। ਉਹਨਾਂ ਦਾ ਆਪਸ ਸਮਝੌਤਾ ਹੋਣ ਜਾ ਰਿਹਾ ਸੀ। ਇਨ ਬਿਟਵੀਨ ਰਾਜਨ ਅੰਗੁਰਾਲ ਨੇ ਫਿਰ ਇੰਟਰਵੀਨ ਕੀਤਾ ਕਿ ਸਾਡੇ ਤੋਂ ਬਾਰ-ਬਾਰ ਅਸੀਂ ਸਮਝੌਤਾ ਨਹੀਂ ਹੋਣ ਦੇਵਾਂਗੇ, ਸਾਡਾ ਏਰੀਆ ਹੈ, ਪੁਲਿਸ ਸਾਡੇ ਹਿਸਾਬ ਨਾਲ ਕੰਮ ਕਰੂਗੀ ਔਰ ਤੁਹਾਨੂੰ ਲੈਣੇ ਤੇ ਦੇਣੇ ਪੈ ਜਾਣਗੇ ਜੇ ਸਮਝੌਤਾ ਕਰ ਲਿਆ। ਥ੍ਰੈਟ ਵੀ ਕੀਤਾ, ਐਕਸਟੋਰਸ਼ਨ ਐਂਡ ਥ੍ਰੈਟ, ਔਰ ਉਹਨਾਂ ਤੋਂ ਪੰਜ ਲੱਖ ਵੀਹ ਹਜ਼ਾਰ ਲੈਣ ਦੇ ਬਾਵਜੂਦ ਦੋ ਲੱਖ ਰੁਪਏ ਦੀ ਹੋਰ ਮੰਗ ਕੀਤੀ। ਤੁਹਾਡੇ ਸਾਰੇ ਸਤਿਕਾਰਯੋਗ, ਤੁਸੀਂ ਜਲੰਧਰ ਦਾ ਮੀਡੀਆ ਤੇ ਬੈਠੇ ਹੋ ਸਾਥੀ, ਤੁਹਾਡੇ ਰਾਹੀਂ ਜਲੰਧਰ ਵੈਸਟ ਦੇ ਲੋਕਾਂ ਨੂੰ, ਜਲੰਧਰ ਦੇ ਲੋਕਾਂ ਨੂੰ ਮੈਂ ਦੱਸਣਾ ਚਾਹੁੰਦਾ ਹਾਂ ਕਿ ਬੀਜੇਪੀ ਦਾ ਕੈਂਡੀਡੇਟ ਸ਼ੀਤਲ ਅੰਗੁਰਾਲ, ਜਿਹੜਾ ਕਿ ਕਈ ਮਾਮਲਿਆਂ 'ਚ ਆਰੋਪੀ ਆ, ਉਹਦੇ 'ਚ ਐਕਸਟੋਰਸ਼ਨ ਦਾ ਇੱਕ ਨਵਾਂ ਮਾਮਲਾ ਜਿਹੜਾ ਅੱਜ ਤੋਂ ਬਾਅਦ ਜੁੜ ਰਿਹਾ ਹੈ ਔਰ ਇਹ ਮਾਮਲੇ ਦੀ ਤਹਿਕੀਕਾਤ ਵਾਸਤੇ ਆਲਰੇਡੀ ਪੰਜਾਬ ਸਰਕਾਰ ਵੱਲੋਂ ਇੰਸਟਰਕਸ਼ਨਾਂ ਜਾਰੀ ਹੋ ਗਈਆਂ। ਪੂਰਾ ਮਾਮਲਾ ਇਨਵੈਸਟੀਗੇਟ ਕਰਕੇ ਸੰਦੀਪ ਕੁਮਾਰ ਦੇ ਪਰਿਵਾਰ ਨੂੰ ਨਿਆਂ ਦਿੱਤਾ ਜਾਊਗਾ ਔਰ ਸ਼ੀਤਲ ਅੰਗੁਰਾਲ ਦੇ ਖਿਲਾਫ ਔਰ ਰਾਜਨ ਅੰਗੁਰਾਲ ਦੇ ਖਿਲਾਫ ਬਣਦੀ ਕਾਰਵਾਈ ਜਿਹੜੀ ਆ, ਉਹ ਪੰਜਾਬ ਪੁਲਿਸ ਕਰੂਗੀ। ਇਹ ਅਸੀਂ ਉਹਨਾਂ ਨੂੰ ਸੰਦੀਪ ਕੁਮਾਰ ਦੀ ਪਰਿਵਾਰ ਨੂੰ ਜਿਹੜਾ ਆ ਇਸ ਗੱਲ ਦਾ ਆਸ਼ਵਾਸਨ ਦਿੱਤਾ ਹੈ, ਕਿਉਂਕਿ ਇਸ ਟਾਈਮ ਉਹਨਾਂ ਦੀ ਫੈਮਿਲੀ ਵੀ ਆਸਟ੍ਰੇਲੀਆ ਗਈ, ਉਹਦੇ ਪੇਰੈਂਟਸ ਵੀ ਗਏ ਹੋਏ ਆ ਔਰ ਸੰਦੀਪ ਕੁਮਾਰ ਤੇ ਆਲਰੇਡੀ ਮੈਂ ਤੁਹਾਨੂੰ ਦੱਸਿਆ ਔਰ ਰਹਿੰਦਾ ਹੀ ਆਸਟ੍ਰੇਲੀਆ। ਗੱਲ ਇਹ ਹੈ, ਜਿਹੜੇ ਇੱਜ਼ਤਦਾਰ ਪਰਿਵਾਰ ਹੈ, ਜਿਹੜੇ ਇਮਾਨਦਾਰੀ ਨਾਲ ਕੰਮਕਾਰ ਕਰਨ ਵਾਲੇ, ਉਹਨਾਂ ਨੂੰ ਹੁੰਦਾ ਵੀ ਅਸੀਂ ਕਿਉਂ ਇਸ ਕੰਮਾਂ 'ਚ ਪਈਏ, ਇਸ ਪੁਲਿਸ ਵਾਲੇ ਮਸਲਿਆਂ 'ਚ, ਤੇ ਹਰ ਬੰਦਾ ਡਰਦਾ ਵੀ ਆ, ਥੋੜਾ ਝਿਜਕਦਾ ਵੀ ਆ। ਲੇਕਿਨ ਸ਼ੀਤਲ ਅੰਗੁਰਾਲ ਵਰਗੇ ਲੋਕ ਜਿਹੜੇ ਆਪਣੇ ਆਪ ਨੂੰ ਜਲੰਧਰ ਵੈਸਟ ਦਾ ਲੀਡਰ ਅਖਵਾਉਂਦੇ ਆ ਜਾਂ ਐਮਐਲਏ ਬਣਨਾ ਚਾਹੁੰਦੇ, ਇਹਨਾਂ ਲੋਕਾਂ ਦਾ ਅਸਲੀ ਕਿਰਦਾਰ ਜਿਹੜਾ ਆ ਉਹ ਤੁਹਾਡੇ ਰਾਹੀਂ ਜਲੰਧਰ ਔਰ ਜਲੰਧਰ ਵੈਸਟ ਦੇ ਲੋਕਾਂ ਨੂੰ ਅਸੀਂ ਦੱਸਣਾ ਚਾਹੁੰਦੇ ਆ। ਖਬਰਦਾਰ ਰਹੋ ਇਹੋ ਜਿਹੇ ਲੋਕਾਂ ਤੋਂ, ਖਬਰਦਾਰ। ਇਹੋ ਜਿਹੇ ਇੱਕ ਪਾਸੇ ਭਗਤ ਪਰਿਵਾਰ, ਜਿਨ੍ਹਾਂ ਦੇ ਫਾਦਰ ਸਾਹਿਬ ਨੇ ਵੀ ਤਾ ਉਮਰ ਇਮਾਨਦਾਰੀ ਨਾਲ, ਜ਼ਿੰਮੇਵਾਰੀ ਨਾਲ, ਜਵਾਬਦੇਹੀ ਨਾਲ, ਤਨਦੇਹੀ ਨਾਲ ਜਲੰਧਰ ਦੇ ਲੋਕਾਂ ਦੀ ਸੇਵਾ ਕੀਤੀ, ਵਜ਼ੀਰ ਵੀ ਰਹੇ, ਕੋਈ ਉਹਨਾਂ ਤੇ ਦਾਗ ਨਹੀਂ ਹੈ, ਕਿਸੇ ਤਰ੍ਹਾਂ ਦਾ ਆਰੋਪ ਐਲੀਗੇਸ਼ਨ ਨਹੀਂ ਹੈ। ਤੇ ਉਹਨਾਂ ਦੇ ਬੇਟੇ ਮਹਿੰਦਰ ਭਗਤ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੈ, ਉਹ ਵੀ ਆਪਣੇ ਪਿਓ ਵਾਂਗੂ, ਫਾਦਰ ਸਾਹਿਬ ਵਾਂਗੂ ਆਪਣੇ ਪਿਤਾ ਜੀ ਦੇ ਕਦਮਾਂ ਤੇ ਚੱਲਦੇ ਹੋਏ ਇਮਾਨਦਾਰੀ ਨਾਲ ਰਾਜਨੀਤੀ ਕਰ ਰਹੇ ਆ ਔਰ ਜਲੰਧਰ ਦੇ ਲੋਕਾਂ ਦੀ, ਜਲੰਧਰ ਵੈਸਟ ਦੇ ਲੋਕਾਂ ਦੀ ਸੇਵਾ ਕਰ ਰਹੇ ਆ। ਫੈਸਲਾ ਜਲੰਧਰ ਵੈਸਟ ਵਾਲਿਓ ਤੁਸੀਂ ਲੈਣਾ ਹੈ। ਤੁਹਾਡੇ ਅੱਗੇ ਮੇਰੀ ਬੇਨਤੀ, ਤੁਹਾਡੇ ਚਰਨਾਂ 'ਚ ਸਾਡੀ ਬੇਨਤੀ ਹੈ, ਇੱਕ ਪਾਸੇ ਐਕਸਟੋਰਸ਼ਨ ਮੰਗਣ ਵਾਲੇ, ਸੱਟੇ ਦੜੇ, ਕਮਿਸ਼ਨ, ਠੱਗੀ, ਫਰਾਡ, ਤਮਾਮ ਆਰੋਪ ਲੱਗਣ ਵਾਲਾ ਬੀਜੇਪੀ ਦਾ ਕੈਂਡੀਡੇਟ ਸ਼ੀਤਲ ਅੰਗੁਰਾਲ ਹੈ ਤੇ ਦੂਜੇ ਪਾਸੇ ਸਾਡੇ ਜਿਹੜੇ ਭਗਤ ਪਰਿਵਾਰ ਦੇ ਮਹਿੰਦਰ ਭਗਤ ਜੀ, ਇਮਾਨਦਾਰ, ਜ਼ਿੰਮੇਵਾਰ, ਸਾਫ਼ ਸੁਥਰਾ ਕਿਰਦਾਰ ਜਿਨ੍ਹਾਂ ਦਾ, ਸਿਰਫ ਔਰ ਸਿਰਫ ਸੇਵਾ ਦੀ ਭਾਵਨਾ ਨਾਲ ਰਾਜਨੀਤੀ ਕਰ ਰਹੇ ਆ, ਉਹ ਇਲੈਕਸ਼ਨ ਲੜ ਰਹੇ ਆ ਤੇ ਫੈਸਲਾ ਜਲੰਧਰ ਵੈਸਟ ਦੇ ਲੋਕਾਂ ਨੇ ਕਰਨਾ ਹੈ। ਕਾਂਗਰਸ ਵਾਲੇ ਵੀ ਜਿਹੜੇ ਕੈਂਡੀਡੇਟ ਨੇ, ਉਹਨਾਂ ਦੇ ਜਿਹੜੇ ਬਤੌਰ ਡਿਪਟੀ ਮੇਅਰ ਰਹਿੰਦੇ ਹੋਏ ਜੋ ਗੁਣ ਖਿਲਾਏ ਆ, ਉਹ ਵੀ ਪਿਛਲੇ ਦਿਨਾਂ 'ਚ ਸਾਡੇ ਹਰਜੋਤ ਬੈਂਸ ਜੀ ਵੱਲੋਂ ਤੁਹਾਡੇ ਸਾਹਮਣੇ ਰੱਖਿਆ ਸੀ ਵੇਰਵਾ। ਸੋ ਅੱਜ ਦਾ ਪ੍ਰੈਸ ਕਾਨਫਰੰਸ ਦਾ ਮਕਸਦ ਵੀ ਇਹੀ ਸੀ ਕਿ ਸ਼ੀਤਲ ਅੰਗੁਰਾਲ ਤੇ ਇੱਕ ਨਵਾਂ ਦੋਸ਼ ਜਿਹੜਾ ਅੱਜ ਜਿਹੜੀ ਕੰਪਲੇਨ ਸਾਡੇ ਕੋਲ ਆਈ ਹੈ, ਸੰਦੀਪ ਮਿਸਟਰ ਸੰਦੀਪ ਕੁਮਾਰ ਜਿਹੜੇ ਹੁਣ ਆਸਟ੍ਰੇਲੀਆ 'ਚ ਹੈ, ਸਾਰਾ ਪਰਿਵਾਰ ਵੀ, ਔਰ ਉਹਨਾਂ ਤੋਂ ਐਕਸਟੋਰਸ਼ਨ ਮਨੀ ਲਈ ਗਈ, ਮੰਗੀ ਹੀ ਨਹੀਂ ਗਈ। ਪੰਜ ਲੱਖ ਵੀਹ ਹਜ਼ਾਰ ਰੁਪਏ ਦਾ ਰਿਕਾਰਡ ਹੈ, ਦੋ ਲੱਖ ਰੁਪਏ ਹੋਰ ਮੰਗਿਆ। ਇਸ ਤਰ੍ਹਾਂ ਦੇ ਘਟੀਆ ਲੋਕਾਂ ਨੂੰ ਜਲੰਧਰ ਵੈਸਟ ਦੇ ਲੋਕੋ ਰਿਜੈਕਟ ਕਰਿਓ, ਇਮਾਨਦਾਰ ਬੰਦੇ ਨੂੰ ਆਪਣੀ ਨੁਮਾਇੰਦਗੀ ਕਰਨ ਦਾ ਮੌਕਾ ਦਿਓ। ਇੰਨੀਆਂ ਬੇਨਤੀਆਂ ਲੈ ਕੇ ਤੁਹਾਡੇ ਰੂਬਰੂ ਹੈ। ਤੁਹਾਡਾ ਕੋਈ ਸਵਾਲ ਹੋਵੇ?
ਕੰਗ ਸਾਹਿਬ, ਚਰਨਜੀਤ ਸਿੰਘ ਚੰਨੀ ਦਾ ਇੱਕ ਬਿਆਨ ਆਇਆ, ਕਹਿੰਦਾ ਜਿਹੜੇ ਪਹਿਲਾਂ ਕੰਮ ਸ਼ੀਤਲ ਅੰਗੁਰਾਲ ਤੇ ਰਿੰਕੂ ਕਰਦੇ ਸੀ, ਹੁਣ ਉਹ ਕੰਮ ਅਮਨ ਅਰੋੜਾ ਕਰਦੇ, ਜੋ ਕਿ ਕੈਬਨਿਟ ਮੰਤਰੀ ਨੇ, ਚਾਹੇ ਦੜੇ ਸੱਟੇ ਦਾ ਕੰਮ ਹੋਵੇ ਜਾਂ ਨਸ਼ੇ ਦਾ ਕੰਮ।
ਦੇਖੋ, ਚੰਨੀ ਸਾਹਿਬ ਨਾ ਸ਼ਾਇਦ ਮਾਨਸਿਕ ਸਥਿਤੀ ਆਪਣੀ ਗਵਾ ਬੈਠੇ ਹੈ, ਕਿਉਂਕਿ ਜਿਹੜੇ ਹਾਲਾਤਾਂ ਚੋਂ ਗੁਜ਼ਰ ਰਹੇ ਆ ਔਰ ਆਪਣਾ ਇਲਾਕਾ ਉਹ ਪਹਿਲਾਂ ਹੀ ਛੱਡਿਆ ਸੀ ਇਸੇ ਕਰਕੇ, ਸੋ ਇਸ ਕਰਕੇ ਉਹਨਾਂ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਸੀਰੀਅਸ ਵੈਸੇ ਵੀ ਪੰਜਾਬ ਦੇ ਲੋਕ ਹੁਣ ਲੈਣੋਂ ਹਟ ਗਏ ਆ ਤੇ ਉਹ ਤੇ ਪਤਾ ਨਹੀਂ ਕੀ ਕੀ ਕਹਿ, ਕੱਲ ਨੂੰ ਉਹੀ ਨਾ ਕਹਿ ਦੇਣ ਵੀ ਮੈਂ ਪਹਿਲਾਂ ਜਿਸ ਤਰ੍ਹਾਂ ਨਹੀਂ ਕਹਿੰਦੇ ਸੀ ਮੈਂ ਕੀ ਬੈਂਡ ਚਲਾ ਲੈਣਾ, ਰਿਕਸ਼ਾ ਚਲਾ ਲੈਣਾ, ਕੱਲ ਨੂੰ ਉਹਨਾਂ ਨੇ ਇਹ ਵੀ ਕਹਿ ਦੇਣਾ ਮੈਂ ਸੱਟਾ ਵੀ ਚਲਾ ਲੈਣਾ। ਉਹਨਾਂ ਨੂੰ ਬਹੁਤ ਜ਼ਿਆਦਾ ਸੀਰੀਅਸ ਲੈਣ ਦੀ ਲੋੜ ਨਹੀਂ।
ਡਾਕਟਰ ਸਾਹਿਬ, ਅਸੀਂ ਇਸ ਮੁੱਦੇ ਤੇ ਆਉਂਦੇ ਆ ਕਿ ਜਿਹੜਾ ਤੁਸੀਂ ਸੰਦੀਪ ਕੁਮਾਰ, ਜਿਹੜਾ ਤੁਸੀਂ ਕਹਿ ਰਹੇ ਹੋ ਲੜਕਾ ਆਸਟ੍ਰੇਲੀਆ ਦੇ, ਉਹ ਜਿਹੜੀਆਂ ਰਿਕਾਰਡਿੰਗਸ ਨੇ, ਉਹ ਕੀ ਤੁਹਾਡੇ ਕੋਲ ਇਸ ਟਾਈਮ ਮੌਜੂਦ ਨੇ?
ਕੰਗ ਸਾਹਿਬ ਕੰਗ ਸਾਹਿਬ
ਮੇਰੇ ਫੋਨ 'ਚ ਮੌਜੂਦ ਹੈ, ਲੇਕਿਨ ਬਹੁਤ ਜਲਦੀ ਅਸੀਂ ਉਹਨਾਂ ਨੂੰ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ ਔਰ ਸਾਡੇ ਕੋਲ ਉਹਨਾਂ ਨੇ ਸਾਰਾ ਮੇਰੇ ਕੋ ਮੇਰੇ ਫੋਨ 'ਚ ਭੇਜੇ, ਕੰਸਰਨ ਪੁਲਿਸ ਅਥਾਰਟੀ ਨੂੰ ਵੀ ਭੇਜਤਾ ਉਹਨਾਂ ਨੇ।
ਜੀ।
ਸਰ, ਕੋਈ ਕੋਈ ਆਡੀਓ ਵੀਡੀਓ ਦਾ ਸਮਾਨ
ਥੋੜਾ ਜਿਹਾ ਦੱਸ ਸਕਦੇ ਹੋ ਕਿ ਕਨਵਰਸੇਸ਼ਨ ਹੈ ਕੀ ਹੈ ਬਿਟਵੀਨ, ਕਿਹਦੇ ਨਾਲ?
ਕਨਵਰਸੇਸ਼ਨ ਉਹਨਾਂ ਕੋਲ ਤੇ ਰਿਕਾਰਡ ਹੈ ਵੀ ਇੰਨੇ ਪੈਸੇ ਭੇਜੋ, ਇਸ ਥਾਂ ਤੇ ਭੇਜੋ, ਫਿਰ ਉਹ ਦੇ ਕੇ ਆਏ, ਉਹਦਾ ਵੀ ਰਿਕਾਰਡ ਹੈ, ਐਵਰੀਥਿੰਗ।
ਉਹ ਅਯੂਬ ਖਾਨ ਹੈ, ਸ਼ੀਤਲ ਹੈ ਕਿ ਰਾਜਨ ਹੈ?
ਉਹਦੇ ਚ ਅਯੂਬ ਖਾਨ ਦੇ ਥਰੂ ਰਾਜਨ ਅੰਗੁਰਾਲ ਐਂਡ ਸ਼ੀਤਲ ਅੰਗੁਰਾਲ, ਇਹ ਕੜੀ ਐ ਗਈ ਹੈ ਔਰ ਤਿੰਨਾਂ ਬੰਦਿਆਂ ਨੇ ਇਹਨਾਂ ਨੇ ਅਲੱਗ-ਅਲੱਗ ਅਲੱਗ-ਅਲੱਗ ਡੇਟਸ, ਅਲੱਗ-ਅਲੱਗ ਤਰੀਕਾਂ 'ਚ ਸੰਦੀਪ ਕੁਮਾਰ ਨਾਲ ਸੰਪਰਕ ਵੀ ਕੀਤਾ, ਮਿਲੇ ਵੀ, ਮੁਲਾਕਾਤ ਵੀ ਕੀਤੀ ਔਰ ਜਿਹੜਾ ਪੈਸਾ ਜਿਹੜਾ ਉਹਨਾਂ ਕੋਲ ਪਹੁੰਚਦਾ ਸੰਦੀਪ ਜੀ ਨੇ।
ਕਦੋਂ ਦੀ ਗੱਲ ਹੈ?
ਤੇ ਸੰਦੀਪ ਕੁਮਾਰ ਨੇ
ਅ, ਕੰਗ ਕੰਗ ਸਾਹਿਬ ਦੀ ਹੈ ਜੀ, ਕਦੋਂ ਦੀ ਸ਼ੁਰੂ ਹੋਈ?
ਇਹ ਮਾਮਲਾ ਤਕਰੀਬਨ ਛੇ ਸੱਤ ਮਹੀਨੇ ਪੁਰਾਣਾ ਹੈ, ਲੇਕਿਨ ਉਹ ਬੰਦਾ ਵਿਚਾਰਾ ਕਈ ਮਹੀਨੇ ਚੱਕਰ ਕੱਟਦਾ ਰਿਹਾ। ਪਹਿਲਾਂ ਇਹਨਾਂ ਦੇ ਇਹ ਡਰਾ ਦਿੰਦੇ ਸੀ, ਧਮਕਾ। ਮੈਂ ਤਾਂ ਕਿਰਦਾਰ ਦੀ ਗੱਲ ਕਰ ਰਿਹਾ, ਐਮਐਲਏ ਦਾ ਕਿਰਦਾਰ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਕਰੈਕਟਰ ਦਾ ਰਿਫਲੈਕਸ਼ਨ ਹੈ।
ਕੰਗ ਸਾਹਿਬ,
ਤੇ ਫਿਰ ਜਦੋਂ ਉਹਨੂੰ ਜਸਟਿਸ ਨਹੀਂ ਮਿਲਿਆ ਤੇ ਉਹ ਹਾਰ ਮੰਨ ਕੇ ਬੰਦਾ ਡਰਦਾ, ਖੌਫ ਇੰਨਾ ਕਰ ਰੱਖਿਆ ਇੱਥੇ ਲੋਕਾਂ 'ਚ, ਆਮ ਲੋਕਾਂ 'ਚ, ਤੇ ਬਾਹਰ ਚਲੇ ਗਏ। ਹੁਣ ਉਹਨਾਂ 'ਚ ਹਿੰਮਤ ਬਣੀ ਜਦੋਂ ਉਹਨਾਂ ਨੇ ਵੇਖਿਆ ਵੀ ਆਮ ਆਦਮੀ ਪਾਰਟੀ ਇਲੈਕਸ਼ਨ ਲੜ ਰਹੀ ਹੈ ਔਰ ਸਾਰੀ, ਫਿਰ ਬੰਦੇ 'ਚ ਇੱਕ ਹਿੰਮਤ ਜਾਗਦੀ ਆ ਵੀ ਇਹ ਮੌਕਾ ਵੀ ਆ, ਆਮ ਬੰਦੇ ਕੋਲ ਤੇ ਵੋਟ ਦੀ ਚੋਟ ਦਾ ਮੌਕਾ ਹੈ, ਤੇ ਉਹ ਤੇ ਉਹ ਆਪਣੇ ਮੌਕੇ ਦੀ।
ਪੰਜਾਬ ਸਰਕਾਰ ਨੂੰ ਬੜੀ ਦੇਰ ਬਾਅਦ ਪਤਾ ਲੱਗਾ ਕਿ ਅਹ, ਜਿਹੜਾ ਇਹਦਾ ਕਿਰਦਾਰ ਹੈ ਬਹੁਤ ਗਿਰਿਆ ਹੋਇਆ, ਕਿਉਂਕਿ ਤੁਹਾਡੇ ਪਹਿਲਾਂ ਢਾਈ ਤੋਂ ਤਿੰਨ ਮਹੀਨੇ ਪਹਿਲਾਂ ਹੀ ਤੁਹਾਡੇ ਐਮਐਲਏ ਰਹੇ ਆ ਤੇ ਤੁਹਾਡੇ ਐਮਐਲਏ ਰਹਿਣ ਦੇ ਬਾਵਜੂਦ ਵੀ ਉਹਨਾਂ ਨੇ ਇਹ ਜੋ ਤੁਸੀਂ ਕੰਮ ਦੱਸ ਰਹੇ ਆ, ਉਦੋਂ ਹੀ ਇਹ ਕੰਮ ਕੀਤੇ ਹੋਏ ਨੇ ਤੇ ਰਿਕਾਰਡ ਵਿੱਚ ਨੇ।
ਹਾਂ, ਤੁਹਾਨੂੰ ਵੈਸੇ ਮੈਂ ਕਈ ਵਾਰ ਆਪਣੀ ਪ੍ਰੈਸ ਕਾਨਫਰੰਸ ਵੀ ਜ਼ਿਕਰ ਕੀਤਾ ਹੈ, ਤੁਹਾਨੂੰ ਸ਼ਾਇਦ ਨਹੀਂ ਇਹਦੇ ਬਾਰੇ ਇਲਮ ਹੋਊਗਾ।
ਉਦੋਂ ਕਿਉਂ ਨਹੀਂ ਕਾਰਵਾਈ ਕੀਤੀ ਗਈ ਜਾਂ ਉਦੋਂ ਕਿਉਂ ਨਹੀਂ?
ਅਸੀਂ ਜਦੋਂ ਜਲੰਧਰ ਦਾ ਬਾਈ ਇਲੈਕਸ਼ਨ ਲੋਕ ਸਭਾ ਦਾ ਹੋ ਗਿਆ ਹੋਇਆ ਸੀ ਨਾ, ਉਦੋਂ ਇਹਦੇ ਚਿੱਟੇ ਕਾਰਨਾਮੇ ਪਾਰਟੀ ਦੀ ਨਿਗਾਹ 'ਚ ਆ ਗਏ ਸੀ ਔਰ ਤੁਸੀਂ ਤੁਹਾਡੇ ਧਿਆਨ 'ਚ ਹੋਣਾ ਚਾਹੀਦਾ, ਤੁਹਾਡੀ ਜਾਣਕਾਰੀ 'ਚ ਹੋਊਗਾ ਵੀ ਪਾਰਟੀ ਦੀ ਲੀਡਰਸ਼ਿਪ ਨੇ ਬਿਲਕੁਲ ਇਸ ਬੰਦੇ ਨੂੰ ਇਗਨੋਰ ਕਰਤਾ ਸੀ, ਅਲੱਗ ਥਲੱਗ, ਔਰ ਬਿਲਕੁਲ ਅਫਸਰ ਸਾਹਿਬਾਨਾਂ ਨੂੰ ਵੀ ਕਹਿ ਦਿੱਤਾ ਗਿਆ ਸੀ ਵੀ ਕਿਉਂਕਿ ਜਦੋਂ ਇਹਦੇ ਕਾਰਨਾਮੇ ਕੱਚੇ ਚਿੱਠੇ ਪਤਾ ਲੱਗੇ ਜਦੋਂ ਲੋਕ ਸਭਾ ਦੇ, ਉਸ ਤੋਂ ਬਾਅਦ ਅਸੀਂ ਬਿਲਕੁਲ ਦਰਕਨਾਰ ਕਰਤਾ ਸੀ।
ਨਹੀਂ, ਲੋਕ ਸਭਾ ਜਿਹੜੀ ਜਿਮਨੀ ਜਿਮਨੀ ਚੋਣ
ਸੁਭਾਵਿਕ ਜਿਹੀ ਗੱਲ ਹੈ, ਦੇਖੋ ਸੁਭਾਵਿਕ ਜਿਹੀ ਗੱਲ ਹੈ,
ਸਰ, ਲੋਕ ਸਭਾ ਜਿਹੜੀ ਜਿਮਨੀ ਚੋਣ ਹੋਈ ਸੀ।
ਜਿਮਨੀ ਚੋਣ ਤੇ ਯੈਸ ਤੁਸੀਂ ਦੇਖਿਆ ਹੁਣ ਉਸ ਤੋਂ ਬਾਅਦ ਇਹਨੇ ਕਿਹਾ ਜੀ ਮੈਨੂੰ ਕੋਈ ਪੁੱਛਦਾ ਨਹੀਂ, ਮੈਨੂੰ ਕੋਈ ਬੁਲਾਉਂਦਾ ਨਹੀਂ, ਮੇਰੇ ਅਫਸਰ, ਇਹਨੇ ਕਈ ਬਿਆਨ ਵੀ ਦਿੱਤੇ, ਕਿਉਂਕਿ ਬਹੁਤ ਇਹਦਾ ਜਿਹੜਾ ਅਸਲੀ ਕਿਰਦਾਰ ਸੀ ਉੱਭਰ ਕੇ ਸਾਹਮਣੇ ਆਇਆ ਸੀ। ਪਾਰਟੀ ਨੇ ਇਹ ਤੋਂ ਦੂਰੀ, ਉਚਿਤ ਦੂਰੀ ਬਣਾ ਲਈ ਸੀ।
ਖਾਨ ਸਾਹਿਬ, ਜਿਹੜੀ ਇਹ ਕੰਪਲੇਂਟ ਕੰਗ ਸਾਹਿਬ, ਕੰਗ ਸਾਹਿਬ,
ਜਿਹੜਾ ਜਿਹੜਾ
ਇੱਕ ਇੱਕ ਕਰਕੇ।
ਜਿਨ੍ਹਾਂ ਨੂੰ ਸਰ ਜ਼ਮੀਨ
ਇਹਨਾਂ ਇੱਕ ਇੱਕ ਕਰਕੇ।
ਤੁਸੀਂ ਨਾ ਪੰਜ ਲੱਖ ਕਹਿ ਰਹੇ ਹੋ, ਪੰਜ ਲੱਖ ਇੱਕ ਕਹਿ ਰਹੇ ਹੋ ਦੋ ਲੱਖ ਦੀ ਮੰਗ ਕੀਤੀ।
ਪੰਜ ਲੱਖ ਵੀਹ ਹਜ਼ਾਰ ਹੋਰ ਉਹਨਾਂ ਨੇ ਮੰਗਿਆ।
ਤੁਸੀਂ ਕਹਿ ਰਹੇ ਸੀਗੇ ਕਿ ਹੋਰ ਵੀ ਜਦੋਂ ਰਾਜ਼ੀਨਾਮਾ ਹੋਣ ਵਾਲਾ ਸੀਗਾ, ਉਦੋਂ ਵੀ ਉਹਨਾਂ ਨੇ ਮੰਗ ਕੀਤੀ ਸੀ। ਉਦੋਂ ਕਿੰਨੇ ਪੈਸੇ ਦੀ ਮੰਗ ਕੀਤੀ?
ਉਹਨੇ ਕਿਹਾ ਵੀ ਪੰਜ ਲੱਖ ਵੀਹ ਹਜ਼ਾਰ ਤੇ ਆਲਰੇਡੀ ਜਾ ਚੁੱਕੇ ਆ। ਉਸ ਤੋਂ ਬਾਅਦ ਇਹਨਾਂ ਨੂੰ ਕਹਿ ਦਿੱਤਾ ਗਿਆ, ਕ- ਜਿਹੜੀ ਵਿਕਟਿਮ ਫੈਮਿਲੀ ਸੀ ਉਹਨੂੰ ਕਹਿਤਾ ਵੀ ਤੁਸੀਂ ਜਾਓ, ਮੈਟਰ ਤੁਹਾਡਾ ਸੌ। ਹਰ ਬੰਦਾ ਇੰਨੀ ਟੈਕਨੀਕਲੀ ਨਾ ਤੇ ਜਾਣਕਾਰ ਹੁੰਦਾ ਤੇ ਨਾ ਉਹ ਪੈਂਦਾ ਹੀ ਆ। ਫਿਰ ਅਗਲਾ ਸੋਚਦਾ ਐਮਐਲਏ ਨੇ ਕਰਾਤਾ, ਹੋ ਹੀ ਗਿਆ ਹੋਊਗਾ। ਉਹ ਫਿਰ ਬਾਹਰ ਚਲੇ ਗਈ ਫੈਮਿਲੀ, ਇਸ ਟਾਈਮ ਆਸਟ੍ਰੇਲੀਆ 'ਚ ਹੈ। ਇਨ ਬਿਟਵੀਨ ਉਹਨਾਂ ਨੂੰ ਪਿੱਛੋਂ ਪੁਲਿਸ ਸਟੇਸ਼ਨ ਤੋਂ ਫੋਨ ਆਇਆ ਵੀ ਤੁਸੀਂ ਤੁਹਾਡੇ ਐ ਕਰਕੇ ਤੁਹਾਡੇ ਖਿਲਾਫ ਤੁਹਾਡਾ ਕੋਈ ਡਿਸਪਿਊਟ ਹੈ ਆਪਸੀ ਪਰਿਵਾਰਾਂ ਦਾ, ਕੋਈ ਤੁਹਾਡੇ ਰਿਸ਼ਤੇਦਾਰਾਂ ਦਾ, ਉਹਦੇ 'ਚ ਤੁਹਾਨੂੰ ਥਾਣੇ ਆਉਣਾ ਪਊਗਾ। ਇਹਨਾਂ ਨੂੰ ਜਿਹੜੀ ਵਿਕਟਿਮ ਫੈਮਿਲੀ, ਉਹਨਾਂ ਨੂੰ ਐ ਸੀ ਮੈਟਰ ਨੇ ਸੌਰਟ ਆਊਟ। ਇਹਨਾਂ ਨੇ ਫਿਰ ਜਦੋਂ ਫੋਨ ਕੀਤਾ ਰਾਜਨ ਅੰਗੁਰਾਲ ਨੂੰ ਵੀ ਤੁਸੀਂ ਤੇ ਸਾਡੇ ਕੋਲ ਪੰਜ ਲੱਖ ਵੀਹ ਹਜ਼ਾਰ ਰੁਪਇਆ ਵੀ ਲੈ ਲਿਆ ਔਰ ਸਾਡਾ ਤੇ ਪੁਲਿਸ ਪੁਲਿਸ ਵਾਲੇ ਸਾਨੂੰ ਸੱਦ ਰਹੇ ਆ। ਫਿਰ ਇਹਨੇ ਕਿਹਾ ਜੀ ਦੋ ਲੱਖ ਹੋਰ ਲੱਗੂਗਾ, ਫਿਰ ਮਸਲਾ ਨਿਬੜਨਾ।
ਇਹ ਕਿਸ ਨੇ ਕਿਹਾ ਸ਼ੀਤਲ ਅੰਗੁਰਾਲ ਦੇ?
ਰਾਜਨ ਅੰਗੁਰਾਲ।
ਤੇ ਅਯੂਬ ਖਾਨ ਕੌਣ ਹੈ?
ਅਯੂਬ ਖਾਨ ਜਦੋਂ ਜਿਸ ਦਿਨ ਪੁਲਿਸ ਸਟੇਸ਼ਨ ਪਹਿਲੀ ਵਾਰ ਜਾਣਾ ਸੀ, ਉਹ ਅਯੂਬ ਖਾਨ ਲੈ ਕੇ ਗਿਆ ਔਰ ਰਾਜਨ ਅੰਗੁਰਾਲ ਨੇ ਕਿਹਾ ਵੀ ਅਯੂਬ ਖਾਨ ਸਾਡਾ ਹੀ ਬੰਦਾ ਹੈ, ਪੁਲਿਸ ਦਾ ਜਿਹੜਾ ਵੀ ਕੋਈ ਮੈਟਰ ਹੁੰਦਾ ਇਹਦੇ ਥਰੂ ਅਸੀਂ ਨਿਬੇੜਦੇ ਹਾਂ, ਹਰ ਵਾਰ ਸਾਨੂੰ ਜਾਣ ਦੀ ਲੋੜ ਨਹੀਂ।
ਸਬੂਤ ਤੁਹਾਡੇ ਕੋਲ?
ਬੰਦੇ ਰੱਖੇ ਹੁੰਦੇ ਆ ਨਾ ਜਿਸ ਤਰ੍ਹਾਂ।
ਸ਼ਿਕਾਇਤ ਵੀ ਆ ਗਈ ਹੈ, ਸਬੂਤ ਵੀ ਆ ਗਏ ਨੇ, ਮਾਮਲਾ ਦਰਜ ਹੋ ਰਿਹਾ ਹੈ?
ਹਾਂਜੀ, ਮਾਮਲਾ ਅਹ, ਉਹਨਾਂ ਨੂੰ ਇੰਸਟਰਕਸ਼ਨਾਂ ਜਾਰੀ ਕਰਤੀ ਹੈ ਕਮਿਸ਼ਨਰ ਆਫ ਪੁਲਿਸ ਜਲੰਧਰ ਨੂੰ ਕਿ ਇਨਵੈਸਟੀਗੇਟ ਕਰਕੇ ਔਰ ਬਣਦਾ ਮਾਮਲਾ ਜਿਹੜਾ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਔਰ ਜਿਹੜਾ ਅਪੀਲੈਂਟ ਹੈ, ਕੰਪਲੇਨੈਂਟ, ਉਹਨੂੰ ਵੀ ਜਲਦੀ ਤੁਹਾਡੇ ਨਾਲ ਰੂਬਰੂ ਕਰਾਂਗੇ।
ਕੰਗ ਸਾਹਿਬ, ਤੁਸੀਂ ਕਿਹਾ ਵਾ ਕੰਗ ਸਾਹਿਬ, ਤੁਸੀਂ ਕਿਹਾ ਵਾ ਕਿ ਚਿੱਟੇ ਕਾਰਨਾਮੇ ਕਿ ਚਿੱਟੇ ਕਾਰਨਾਮੇ ਤੁਹਾਨੂੰ ਉਹਨਾਂ ਦੇ ਨਜ਼ਰ ਆਏ ਤੇ ਉਹਨਾਂ ਤੇ ਕਾਰਵਾਈ ਚੱਲ ਰਹੀ ਹੈ।
ਸਾਹਿਬ, ਜਿਹੜੇ ਅਕਾਲੀ ਦਲ ਦੇ ਕੈਂਡੀਡੇਟ ਨੇ ਸੰਦੀਪ ਕੌਰ ਹੈਗੇ ਨੇ।
ਕਿਆ ਜਨ ਚਿੱਠੇ ਚਿੱਟੇ ਜੋ ਉਹ ਕਿਆ ਚਿੱਟੇ ਚਿੱਟੇ ਕਾਰਨਾਮੇ ਤੁਹਾਨੂੰ ਜੰਗਲ 'ਚ ਹੋਰ ਕਿਸੇ ਦੇ ਵੀ ਨਜ਼ਰ ਆ ਰਹੇ?
ਕੱਚੇ ਚਿੱਠੇ।
ਕੋਈ ਸਬੂਤ ਮਿਲੇ ਏਦਾਂ ਦੇ?
ਦੇਖੋ, ਜੋ ਜੋ ਪਬਲਿਕ ਡੋਮੇਨ ਚੋਂ ਤੁਹਾਡੇ ਵਰਗੇ ਮੀਡੀਆ ਦੇ ਦੋਸਤਾਂ ਤੋਂ, ਬਾਕੀ ਸੋਰਸ ਤੋਂ ਮਿਲਦਾ ਆ, ਭਗਵੰਤ ਮਾਨ ਜੀ ਦੀ ਸਰਕਾਰ ਨੇ ਤੇ ਬਖਸ਼ਿਆ ਹੀ ਕਿਸੇ ਨੂੰ ਨਹੀਂ, ਤੁਹਾਨੂੰ ਤਾਂ ਪਤਾ ਹੈ। ਅਸੀਂ ਤੇ ਆਪਣੇ ਐਮਐਲਏ ਵੀ ਨਹੀਂ ਬਖਸ਼ੇ। ਸੋ ਡੈਫੀਨਿਟਲੀ ਸਾਡੀ ਜ਼ਿੰਮੇਵਾਰੀ ਹੈ ਲੋਕਾਂ ਨੂੰ ਨਿਆਂ ਦੇਣਾ ਔਰ ਜਸਟਿਸ ਦੇਣਾ ਹੈ, ਸਾਡੀ ਜ਼ਿੰਮੇਵਾਰੀ ਅਸੀਂ ਦੇਣਾ।
ਕੰਗ ਸਾਹਿਬ, ਕਿਸੇ ਦੀ ਇਨਕੁਆਇਰੀ ਮਾਰਕ ਹੋਈ ਹੈ ਕਿਸੇ ਆਫੀਸਰ ਨੂੰ ਇਸ ਇਸ਼ੂ ਤੇ?
ਹਾਂਜੀ, ਇਹ ਤੇ ਨਹੀਂ, ਆਲਰੇਡੀ ਉਹ ਕੰਪਲੇਂਟ ਕਮਿਸ਼ਨਰ ਆਫ ਪੁਲਿਸ ਨੂੰ ਦੇ ਚੁੱਕਿਆ। ਸੀਐਮਓ ਦੇ ਜਿਹੜੇ ਕੰਪਲੇਂਟ ਸੈੱਲ ਹੈ ਉੱਥੇ ਵੀ ਉਹਨੇ ਭੇਜਿਆ, ਉਹ ਇੰਸਟਰਕਸ਼ਨਾਂ ਜਾਰੀ ਹੋ ਗਈਆਂ ਪੁਲਿਸ।
ਤੇ ਉਸ ਤੋਂ ਪਹਿਲਾਂ ਆਪਣੇ ਲੈਵਲ ਤੇ ਕਿਉਂ ਨਹੀਂ ਐਕਸਪੋਜ਼ ਕਰਨ ਦੀ ਕੋਸ਼ਿਸ਼ ਕੀਤੀ
ਇਹ ਕਦੋਂ ਇਹਨਾਂ ਨੇ ਭੇਜੀ ਹੈ?
ਕਿੰਨੇ?
ਸੰਦੀਪ ਨੇ ਜਿਹੜਾ ਆਸਟ੍ਰੇਲੀਆ?
ਉਹ ਦੇਖੋ, ਬੰਦਾ ਡਰ ਜਾਂਦਾ, ਆਮ ਬੰਦਾ ਜਿਹੜਾ ਆ, ਉਹਨਾਂ ਚ ਇਹਨਾਂ ਨੇ ਟੈਰਰ ਇੰਨਾ ਫੈਲਾਇਆ ਇੱਥੇ, ਮਤਲਬ ਡਰ ਹੀ ਇੰਨਾ, ਆਮ ਸਧਾਰਨ ਜਿਹੜਾ ਕੰਮਕਾਜ ਵਾਲਾ ਬੰਦਾ ਹੈ ਉਹ ਇਸ ਮਾਮਲਿਆਂ 'ਚ ਪੈਣਾ ਨਹੀਂ ਚਾਹੁੰਦਾ। ਇਸ ਚੱਕਰ 'ਚ ਤੇ ਉਹ ਉਹਨਾਂ ਕੋਲ ਗਏ ਸੀ ਵੀ ਸਾਡਾ ਬਾਹਰ ਦੀ ਬਾਹਰ ਹੀ ਨਿਬੇੜ ਦੋ, ਅਸੀਂ ਤੇ ਪੁਲਿਸ ਥਾਣੇ ਵੀ ਨਹੀਂ ਜਾਣਾ ਚਾਹੁੰਦੇ। ਤੁਹਾਨੂੰ ਇਹ ਆਪਣੇ ਆਮ ਬੰਦੇ ਦੀ ਮਾਨਸਿਕਤਾ ਤੁਸੀਂ ਜਾਣਦੇ ਹੀ ਹੋ।
ਕੰਗ ਸਾਹਿਬ, ਐਫ ਆਈ ਆਰ।
ਮੈਨੂੰ ਲੱਗਦਾ ਜਲਦੀ ਤੋਂ ਜਲਦੀ ਇੱਥੇ ਕਾਰਵਾਈ ਹੋ।
ਕੰਗ ਸਾਹਿਬ, ਇੱਕ ਸਵਾਲ ਹੈ ਜੀ, ਅਕਾਲੀ ਦਲ ਦੇ ਕੈ- ਲਾਸਟ ਸਵਾਲ।
ਹਾਂਜੀ, ਲਾਸਟ।
ਅਕਾਲੀ ਦਲ ਦੇ ਕੈਂਡੀਡੇਟ ਬੀਬੀ ਜਿਹੜੇ ਸੁਰਜੀਤ ਕੌਰ ਨੇ, ਉਹਨਾਂ ਨੂੰ ਅੱਜ ਅਕਾਲੀ ਦਲ ਉੱਨੀ ਸੌ ਵੀਹ ਨੇ ਸਮਰਥਨ ਦਿੱਤਾ, ਮਾਲੀ ਸਹਾਇਤਾ ਦਿੱਤੀ ਹੈ, ਔਰ ਜਿਹੜਾ ਅਕਾਲੀ ਦਲ ਦੇ ਨਾਲ ਉਹਨਾਂ ਨੇ ਅੰਮ੍ਰਿਤਪਾਲ ਸਿੰਘ ਜਿਹੜੇ ਹੈਗੇ, ਉਹਨਾਂ ਕੋਲੋਂ ਵੀ ਸਹਾਇਤਾ ਮੰਗੀ, ਇਹਦੇ ਬਾਰੇ?
ਅਕਾਲੀ ਦਲ ਤੇ ਮੈਦਾਨ ਛੱਡ ਕੇ ਹੀ ਭੱਜ ਗਿਆ ਹੈ ਸੁਖਬੀਰ ਬਾਦਲ ਦੀ ਅਗਵਾਈ ਵਾਲਾ। ਉਹਦੇ ਬਾਰੇ ਕੀ ਬਿਆਨ ਦਈਏ ਹੁਣ? ਵਿਚਾਰੇ ਨਾ ਤਿੰਨਾਂ ਚੋਂ, ਨਾ ਤੇਰਾਂ ਚੋਂ, ਨਾ ਪਲੇਅਰਾਂ ਚੋਂ, ਨਾ ਸਪੇਅਰਾਂ ਚੋਂ, ਪੱਲੇ ਹੀ ਕੱਖ ਨਹੀਂ।
ਨਹੀਂ, ਜਿੱਦਾਂ ਕਿਹਾ ਜਾ ਰਿਹਾ ਕਿ ਅੰਮ੍ਰਿਤਪਾਲ ਸਿੰਘ ਤੋਂ ਜਿਹੜਾ ਉਹਨਾਂ ਨੇ ਸਪੋਰਟ ਮੰਗੀ ਹੈ, ਕਿ ਜੇ ਅੰਮ੍ਰਿਤਪਾਲ ਸਿੰਘ ਉਹਨਾਂ ਵੱਲੋਂ ਇਹ ਸਪੋਰਟ ਮਿਲ ਜਾਂਦੀ ਹੈ, ਫਿਰ ਤੁਸੀਂ ਸਮਝਦੇ ਹੋ ਕਿ ਤੁਹਾਡਾ ਤੁਹਾਡੇ ਜਿਹੜੇ ਕੈਂਡੀਡੇਟ ਨੂੰ ਕੋਈ ਫਰਕ ਪਏਗਾ ਇਸ ਗੱਲ ਦਾ?
ਕੈਂਡੀਡੇਟ ਦੇ ਕੇ ਉੱਥੋਂ ਭੱਜ। ਸਾਡੀ ਸਾਡਾ ਕੈਂਡੀਡੇਟ ਬਤੌਰ ਪੋਲੀਟੀਕਲ ਐਕਟਿਵਿਸਟ, ਬਤੌਰ ਪੋਲੀਟੀਕਲ ਫੈਮਿਲੀ, ਜੋ ਉਹਨਾਂ ਦੀ ਲੈਗੇਸੀ ਹੈ ਪਰਿਵਾਰ ਦੀ, ਇੱਕ ਇਮਾਨਦਾਰ ਸਾਫ਼ ਸੁਥਰੀ ਛਵੀ ਦਾ ਕੈਂਡੀਡੇਟ ਹੈ ਔਰ ਸਾਨੂੰ ਪੂਰੀ ਉਮੀਦ ਹੈ ਕਿ ਜਲੰਧਰ ਵੈਸਟ ਵਾਲੇ ਮਹਿੰਦਰ ਭਗਤ ਜੀ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਉਣਗੇ।
ਤੁਹਾਨੂੰ
ਬਹੁਤ ਬਹੁਤ ਧੰਨਵਾਦ। ਤੁਹਾਡੇ ਨਾਲ ਰੂਬਰੂ ਹੋਣ ਦਾ ਮਕਸਦ ਇਹ ਸੀ ਵੀ ਬੀਜੇਪੀ ਦੇ ਕੈਂਡੀਡੇਟ ਦਾ ਇੱਕ ਦਿਨ ਨਹੀਂ ਬੀਤਦਾ ਜਦੋਂ ਇੱਕ ਨਵਾਂ ਕੱਚਾ ਚਿੱਠਾ ਸਾਹਮਣੇ ਆ ਜਾਂਦਾ ਹੈ, ਤੇ ਐਵੇਂ ਦੇ ਕਿਰਦਾਰ ਦੇ ਲੋਕਾਂ ਨੂੰ ਹੁਣ ਬਾਹਰ ਕਰਨਾ ਚਾਹੀਦਾ। ਬਹੁਤ ਬਹੁਤ ਧੰਨਵਾਦ। ਸਵਾਲ ਹੋਵੇ।
ਕੰਗ ਸਾਹਿਬ, ਚਰਨਜੀਤ ਸਿੰਘ ਚੰਨੀ ਦਾ ਇੱਕ ਬਿਆਨ ਆਇਆ, ਕਹਿੰਦਾ ਜਿਹੜੇ ਪਹਿਲਾਂ ਕੰਮ ਸ਼ੀਤਲ ਅੰਗੁਰਾਲ ਤੇ ਰਿੰਕੂ ਕਰਦੇ ਸੀ, ਹੁਣ ਉਹ ਕੰਮ ਅਮਨ ਅਰੋੜਾ ਕਰਦੇ, ਜੋ ਕਿ ਕੈਬਨਿਟ ਮੰਤਰੀ ਨੇ, ਚਾਹੇ ਦੜੇ ਸੱਟੇ ਦਾ ਕੰਮ ਹੋਵੇ ਜਾਂ ਨਸ਼ੇ ਦਾ ਕੰਮ।
ਦੇਖੋ, ਚੰਨੀ ਸਾਹਿਬ ਨਾ ਸ਼ਾਇਦ ਮਾਨਸਿਕ ਸਥਿਤੀ ਆਪਣੀ ਗਵਾ ਬੈਠੇ ਆ, ਕਿਉਂਕਿ ਜਿਹੜੇ ਹਾਲਾਤਾਂ ਚੋਂ ਗੁਜ਼ਰ ਰਹੇ ਆ ਔਰ ਆਪਣਾ ਇਲਾਕਾ ਉਹ ਪਹਿਲਾਂ ਹੀ ਛੱਡਿਆ ਸੀ ਇਸੇ ਕਰਕੇ, ਸੋ ਇਸ ਕਰਕੇ ਉਹਨਾਂ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਸੀਰੀਅਸ ਵੈਸੇ ਵੀ ਪੰਜਾਬ ਦੇ ਲੋਕ ਹੁਣ ਲੈਣੋਂ ਹਟ ਗਏ ਆ, ਤੇ ਉਹ ਤੇ ਪਤਾ ਨਹੀਂ ਕੀ ਕੀ ਕਹਿ, ਕੱਲ ਨੂੰ ਉਹੀ ਨਾ ਕਹਿ ਦੇਣ ਵੀ ਮੈਂ ਪਹਿਲਾਂ ਜਿਸ ਤਰ੍ਹਾਂ ਨਹੀਂ ਕਹਿੰਦੇ ਸੀ ਮੈਂ ਕੀ ਬੈਂਡ ਚਲਾ ਲੈਣਾ, ਰਿਕਸ਼ਾ ਚਲਾ ਲੈਣਾ, ਕੱਲ ਨੂੰ ਉਹਨਾਂ ਨੇ ਇਹ ਵੀ ਕਹਿ ਦੇਣਾ ਮੈਂ ਸੱਟਾ ਵੀ ਚਲਾ ਲੈਣਾ। ਉਹਨਾਂ ਨੂੰ ਬਹੁਤ ਜ਼ਿਆਦਾ ਸੀਰੀਅਸ ਲੈਣ ਦੀ ਲੋੜ ਨਹੀਂ।
ਕੰਗ ਸਾਹਿਬ, ਅਸੀਂ
ਕੰਗ।